ਹਾਂਜੀ ਬਾਬਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਾਈ ਨਛੱਤਰ ਆਪਣੇ ਪਿੰਡ ਕੋਟਸ਼ਮੀਰ ਤੋਂ ਆਪਣੇ ਕੋਲੇ ਪਹੁੰਚਿਆ ਸੀ ਬਾਈ। ਦਰਅਸਲ ਬਾਈ ਨੇ ਆਪਣੇ ਰਿਸ਼ਤੇਦਾਰਾਂ ਵਾਸਤੇ ਨਾ ਸਪੈਸ਼ਲ ਮਾਡਲ ਕਰਾਹਾ ਆਪਣੇ ਤੋਂ ਤਿਆਰ ਕਰਵਾਇਆ ਹੈਗਾ। ਸੋ ਬਾਈ ਵੀ ਆਪਣੇ ਕੋਲੇ ਪਹੁੰਚਣਗੇ, ਉਹਨਾਂ ਦੀ ਗੱਲਬਾਤ ਵੀ ਆਪਾਂ ਤੁਹਾਡੇ ਨਾਲ ਕਰਾਵਾਂਗੇ, ਕਿਵੇਂ ਉਹਨਾਂ ਨਾਲ ਰਾਬਤਾ ਹੋਇਆ, ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਜ਼ਰੂਰ ਕਰਾਵਾਂਗੇ, ਵੀਡੀਓ ਦੇ ਵਿੱਚ ਬਣੇ ਰਹੋ। ਤੇ ਪਹਿਲਾਂ ਆਪਾਂ ਕਰਾਹੇ ਬਾਰੇ ਗੱਲਬਾਤ ਕਰਦੇ ਹਾਂ, ਇੱਕ ਦੋ ਗੱਲਾਂ ਬਾਤਾਂ ਕਰਾਹੇ ਬਾਰੇ ਕਰਦੇ ਹਾਂ। ਤੇ ਬਾਈ ਵੀ ਆਪਣੇ ਕੋਲੇ ਪਹੁੰਚਣ ਵਾਲੇ ਆ, ਉਹਨਾਂ ਨਾਲ ਗੱਲਬਾਤ ਕਰਾਵਾਂਗੇ ਵੀ ਉਹਨਾਂ ਦਾ ਕਿਹੜਾ ਪਿੰਡ ਆ ਤੇ ਕਿੰਨੀ ਕੁ ਦੂਰ ਆ ਆਪਣੇ ਪਿੰਡ ਤੋਂ। ਸੋ ਸਾਰੀ ਗੱਲਬਾਤ ਉਹਨਾਂ ਨਾਲ ਆਪਾਂ ਤੁਹਾਡੇ ਰੂਬਰੂ ਕਰਾਂਗੇ। ਸੋ ਜੇ ਗੱਲਬਾਤ ਕਰੀਏ ਬਾਈ ਜੀ ਆਪਾਂ ਪਹਿਲਾਂ ਕਰਾਹੇ ਦੇ ਸਾਈਜ਼ ਦੀ, ਜਿਹੜਾ ਇਹਦਾ ਸਾਈਜ਼ ਆ ਉਹ ਹੈਗਾ 8 ਫੁੱਟ ਇਹਦੀ ਲੰਬਾਈ ਆ ਤੇ 26 ਇੰਚੀ ਕਰਾਹੇ ਦੀ ਉਚਾਈ ਆ। ਤੇ ਇਹ ਸਾਈਜ਼ ਜਿਹੜਾ ਇਹ ਟ੍ਰੈਂਡਿੰਗ ਦੇ ਵਿੱਚ ਸਾਈਜ਼ ਆ ਤੇ ਸਪੈਸ਼ਲ ਮਾਡਲ ਇਹ ਕਰਾਹਾ ਹੈਗਾ। ਸੋ ਜੀ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਵਜਨ ਦੀ ਗੱਲ ਕਰੀਏ ਨਾ ਕਰਾਹੇ ਦੇ ਵਿੱਚ, ਵਜਨ ਕਰਾਹੇ ਦਾ 2 ਕੁਆਂਟਲ ਦੇ ਨੀਅਰ ਅਬਾਊਟ ਕਰਾਹੇ ਦਾ ਵਜਨ ਆ। ਸੋ ਬਾਈਆਂ ਦਾ ਕੰਮ ਹੀ ਇਸ ਤਰ੍ਹਾਂ ਦਾ ਸੀਗਾ, ਬਾਈ ਕਹਿੰਦੇ ਵੀ ਆਪਾਂ ਨੂੰ ਸਪੈਸ਼ਲ ਮਾਡਲ ਕਰਾਹਾ ਤਿਆਰ ਕਰ ਦਿਓ ਬਾਈ, ਫੁੱਲ ਹੈਵੀ ਵਾਲਾ, ਜਿਹੜਾ ਕਿ ਸਪੈਸ਼ਲ ਹੈਗਾ। ਸੋ ਬਾਈ ਨੂੰ ਆਪਾਂ ਰੈਡੀ ਕਰਕੇ ਦਿੱਤਾ ਤੇ ਹੋਮ ਡਿਲੀਵਰੀ ਵੀ ਕੀਤੀ ਹੈ ਤੇ ਬਾਈ ਵੀ ਆਪਣੇ ਕੋਲੇ ਪਹੁੰਚਣ ਵਾਲਾ, ਉਹਨਾਂ ਦਾ ਰਿਵਿਊ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਆਪਾਂ। ਸੋ ਵਜਨ ਦੀ ਵੀ ਗੱਲਬਾਤ ਹੋ ਗਈ ਬਾਈ ਜੀ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਘੋੜੀ ਲਾਈ ਹੋਈ ਆ, ਉਹ ਵੀ ਸਪੈਸ਼ਲ ਲਾਈ ਹੋਈ ਆ। ਕੈਮਰਾ ਮਾੜਾ ਜਿਹਾ ਨੇੜੇ ਮਾਰ ਦੇ ਮੇਰਾ ਵੀਰ। ਜਿਹੜੀ ਇਹਦੇ ਵਿੱਚ ਆਪਾਂ ਘੋੜੀ ਲਾਈ ਹੋਈ ਆ, ਇਹ ਆਪਾਂ 2.5 ਇੰਚੀ 5 ਸੂਤ ਦੀ ਲਾਈ ਹੋਈ ਆ। ਸਪੈਸ਼ਲ ਘੋੜੀ ਵੱਜਦੀ ਹੈ ਜਿਹੜੀ ਕਿ ਟੁੱਟਦੀ ਨਹੀਂ ਗੀ ਤੇ ਕਦੇ ਵੀ ਇਹਦਾ ਆਪਾਂ ਨੂੰ ਲਾਂਭਾ ਨਹੀਂ ਆਇਆ। ਬਹੁਤ ਮਜ਼ਬੂਤ ਤੇ ਹੈਵੀ ਹੈਗੀ। ਸੋ ਬਹੁਤ ਵਧੀਆ ਕਰਾਹੇ ਦਾ ਕੰਮ ਹੋਇਆਗਾ। ਬਾਕੀ ਤੁਸੀਂ ਕੰਮ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਸੋ ਇਹ ਤਾਂ ਕਰਾਹੇ ਦੀ ਅਗਲੀ ਸਾਈਡ ਸੀ, ਹੁਣ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਕਰਾਹਾ ਦਿਖਾਉਣੇ ਆ। ਤੇ ਜਿਹੜੇ ਇਹਦੇ ਵਿੱਚ ਆਪਾਂ ਬੈਕ ਸਾਈਡ ਦੀ ਗੱਲ ਕਰੀਏ ਕਰਾਹੇ ਦੇ ਵਿੱਚ, ਕਰਾਹਾ ਦੇ ਵਿੱਚ ਆਪਾਂ ਉੱਤੇ ਥੱਲੇ ਡਬਲ ਬੀਮ ਲਾਇਆ ਹੋਇਆਗਾ, 2.5 ਇੰਚੀ 2.5 ਸੂਤ ਵਾਲਾ, ਫੁੱਲ ਮਜ਼ਬੂਤ ਤੇ ਹੈਵੀ। ਬਾਕੀ ਇਹਦੇ ਵਿੱਚ ਬੈਕ ਪੈਣ ਵਾਸਤੇ ਆਪਾਂ ਕਿੱਲੀਆਂ ਲਾਈਆਂ ਹੋਈਆਂ ਨੇ ਤੇ ਵਿਚਾਲੇ ਸਪੋਰਟਾਂ ਆਂਗਾ, ਜਿਹੜੀਆਂ ਹੁੱਕਾਂ ਆਂਗਾ, ਉਹ ਵੀ ਆਪਾਂ ਸਪੈਸ਼ਲ ਲਾਈਆਂ ਹੋਈਆਂ ਮੋਟੀਆਂ ਪੂਰੀਆਂ। ਤੇ ਰਕਾਬਾਂ ਰਕੂਬਾਂ ਪਾ ਕੇ ਪੂਰਾ ਸਫਾਈ ਨਾਲ ਤੇ ਸਪੈਸ਼ਲ ਕੰਮ ਕੀਤਾਗਾ ਬਾਈ ਦਾ ਆਪਾਂ। ਤੇ ਬਾਕੀ ਤੁਸੀਂ ਕੁਆਲਿਟੀ ਚੈੱਕ ਕਰੋ ਕੰਮ ਦੀ, ਲੇੜਾਂ ਲੂੜਾਂ ਫੁੱਲ ਵਧੀਆ ਲਾਈਆਂ ਹੋਈਆਂ ਨੇ ਤੇ ਪੂਰਾ ਵਧੀਆ ਕਰਾਹਾ ਆਪਾਂ ਬਾਈ ਨੂੰ ਰੈਡੀ ਕਰਕੇ ਦਿੱਤਾਗਾ। ਤੇ ਬਾਈ ਵੀ ਆਪਣੇ ਕੋਲੇ ਪਹੁੰਚਣ ਵਾਲੇ ਆ, ਉਹਨਾਂ ਦੀ ਗੱਲਬਾਤ ਆਪਾਂ ਤੁਹਾਡੇ ਨਾਲ ਕਰਾਉਣੇ ਆ। ਸੋ ਫਾਈਨਲੀ ਜੀ ਬਾਈ ਆਪਣੇ ਕੋਲੇ ਪਹੁੰਚ ਗਏ, ਸੋ ਇਹਨਾਂ ਨਾਲ ਗੱਲਬਾਤ ਕਰਾਉਣੇ ਆਪਾਂ ਤੁਹਾਡੀ ਸਾਰੀ। ਹਾਂਜੀ ਬਾਈ ਜੀ, ਕੀ ਹਾਲ ਚਾਲ?
ਬਹੁਤ ਵਧੀਆ ਰਛਪਾਲ ਜੀ, ਹੋਰ ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਬਾਈ ਜੀ, ਆਪਣਾ ਪਿੰਡ ਦੱਸ ਦਿਓ ਬਾਈਆਂ ਦਾ, ਜਿੱਥੇ ਆਪਾਂ ਇਹ ਕਰਾਹਾ ਡਿਲੀਵਰ।
ਹਾਂ, ਇਹ ਪਿੰਡ ਕੁਲਾਂ ਜੀ।
ਠੀਕ ਹੈ ਜੀ।
ਨੇ ਉਹਨਾਂ ਦੇ।
ਠੀਕ ਹੈ ਜੀ।
ਹਾਂ, ਤੇ ਬਹੁਤ ਵਧੀਆ ਕਰਾਇਆ ਉਹਨਾਂ ਨੇ ਵਿਚਾਰਿਆਂ ਨੇ, ਵੀਡੀਓ ਦੇਖ ਕੇ ਉਹ ਵਰਤ ਕੇ ਪਹਿਲਾਂ ਕਰਾਹਾ ਉਹੀ ਭੇਜ, ਮਤਲਬ ਵੀ ਕਹਿਤਾ ਵੀ ਤੁਸੀਂ ਕਰਾਹਾ ਹੋਰ ਭੇਜੋ।
ਠੀਕ ਹੈ ਜੀ।
ਬੰਦੇ ਉਹ ਆਪ ਵੀ ਨਹੀਂ ਆਏ।
ਠੀਕ ਹੈ ਜੀ।
ਹਾਂ ਹਾਂ, ਉਹ ਕਹਿੰਦੇ ਵੀ ਕਰਾਹਾ ਵੀ ਹੋਰ ਭੇਜੋ। ਹਾਂ, ਤੇ ਕਰਾਹਾ ਭੇਜਤਾ।
ਤੁਹਾਨੂੰ ਵਧੀਆ ਲੱਗਿਆ ਕਰਾਹਾ ਪੂਰਾ? ਵਧੀਆ ਹੈਵੀ ਹੈ ਨਾ?
ਮਨ ਖੁਸ਼ ਹੋ ਗਿਆ।
ਠੀਕ ਹੈ, ਦੱਸੋ ਜੀ।
ਬਸ ਬਹੁਤ ਵਧੀਆ ਕਰਾਹਾ ਲੱਗਿਆ ਵੀਰ ਜੀ।
ਠੀਕ ਹੈ ਜੀ।
ਇਹ ਕਰਾਹਾ ਬਹੁਤ ਦੂਰ ਜਾਣਾ, 110 ਕਿਲੋਮੀਟਰ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, 110 ਕਿਲੋਮੀਟਰ ਤੁਸੀਂ ਪਹੁੰਚ ਕਰੋਗੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਅੱਜ ਕੱਲ੍ਹ ਕਿ ਨਹੀਂ? ਪਹੁੰਚ ਕਰੋਗੇ ਤੁਸੀਂ, ਬਹੁਤ ਵੱਡੀ ਗੱਲ ਹੁੰਦੀ ਹੈ।
ਸੇਵਾਦਾਰ ਹੈ।
ਹਾਂਜੀ ਹਾਂਜੀ।
ਬਹੁਤ ਹੀ ਸੇਵਾ ਕਰਦੇ ਆ ਦਿਲੋਂ।
ਹਾਂਜੀ।
ਹਾਂ ਹਾਂ, ਮਤਲਬ ਵੀ ਮਹਾਰਾਜ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਸਿਸਟਮ ਚੱਲ ਰਿਹਾ ਹੈ।
ਠੀਕ ਹੈ ਜੀ।
ਠੀਕ ਹੈ, ਓਕੇ ਜੀ।
ਚਲੋ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ, ਮੁਬਾਰਕਾਂ।
ਤੇ ਬਾਕੀ ਤੁਸੀਂ ਵੀ ਬਾਈ ਕਰਾਹਾ ਬਣਾਉਣ ਲਈ ਇੱਕ ਵਾਰੀ ਜਰੂਰ ਵਿਜ਼ਿਟ ਕਰਿਓ ਮਿਸਤਰੀ labh singh ਕੋਟਸਮੀਰ, ਦੁਕਾਨ ਨੰਬਰ 3 ਉੱਤੇ। ਬਾਕੀ ਕਰਾਹਾ ਬੁੱਕ ਕਰਨ ਲਈ ਸਾਡਾ ਸਕਰੀਨ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਸੋ ਲਾਜ਼ਮੀ ਸ਼ੇਅਰ ਕਰ ਦਿਓ ਜੀ ਕਿਸਾਨ ਭਰਾਵਾਂ ਤੱਕ, ਤਾਂ ਜੋ ਆਪਣਾ ਨੰਬਰ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ, ਖਾਸ ਕਰਕੇ ਦੂਰ ਦੇ ਬੰਦਿਆਂ ਤੱਕ। ਸਤਿ ਸ਼੍ਰੀ ਅਕਾਲ ਜੀ।